ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ ਜੀ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਵਲੌਗ ਜੀ, ਫੁੱਲ ਵਾਚ ਕਰਿਓ। ਜਿਹੜੇ ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਜਿੱਥੇ ਸਾਡੀ ਕੋਈ ਸਾਡੇ ਬਲੌਗ ਦੇ ਵਿੱਚ ਗਲਤੀ ਆ ਜਾਂ ਕੋਈ ਕਮੀ ਪੇਸ਼ੀ ਆ ਤਾਂ ਉਹ ਜ਼ਰੂਰ ਦੱਸਿਆ ਕਰੋ। ਅਗਰ ਸਾਡਾ ਬਲੌਗ ਵਧੀਆ ਲੱਗਦਾ ਤਾਂ ਵਧੀਆ ਵਧੀਆ ਕਮੈਂਟ ਕਰਕੇ ਦੱਸਿਆ ਕਰੋ ਜੀ। ਇੱਥੇ ਲੱਗੇ ਸੀ ਆਪਾਂ, ਜਿਵੇਂ ਤੁਹਾਨੂੰ ਦੱਸਿਆ ਹੈ ਵੀ ਪਹਿਲਾਂ ਪਾਥੀਆਂ ਵਗੈਰਾ ਲਗਾਉਣ ਵਾਲੀਆਂ ਹੈਗੀਆਂ ਸੀ ਵੀ ਉਹ ਲਗਾਉਂਦੇ ਸੀ, ਉਹਨਾਂ ਦਾ ਆਪਣਾ ਕੰਮ ਕੰਪਲੀਟ ਹੋ ਗਿਆ ਸੀ। ਫਤਿਹ ਦਾ ਤਾਂ ਅੱਜ ਹੋਰ ਇਹਨੇ ਤਾਂ ਨਵਾਂ ਬਿਜ਼ਨਸ ਸ਼ੁਰੂ ਕੀਤਾ ਜੀ। ਇਹ ਲੱਗਿਆ ਸੀ ਕੱਟੀ ਦੇ ਵਾਲ ਕੱਟਣ, ਉਹਨੂੰ ਮੁੰਨਣ। ਹੱਸਦੀ ਹਾਂ ਜੀ। ਇਹ ਅਸੀਂ ਨਾ ਅਸਲ ਦੇ ਵਿੱਚ ਬਾਹਰਲੇ ਵਿਹੜੇ ਦੀ ਸਾਫ਼ ਸਫਾਈ ਜੀ ਕਰਨੀ ਸੀ। ਉਹ ਫਿਰ ਜਿਵੇਂ ਤੁਹਾਨੂੰ ਪਤਾ ਹੈ ਨਾ ਵੀ ਮੱਝਾਂ ਦੇ ਥੋੜ੍ਹੇ ਬਹੁਤੇ ਵਾਲ ਜੇ ਹੋ ਜਾਂਦੇ ਨੇ, ਇਹ ਉਹਦੇ ਲੱਗਿਆ ਹੋਇਆ ਸੀ ਕੈਂਚੀ ਲੈ ਕੇ ਇੱਕ, ਕਿਉਂਕਿ ਅਸਲ 'ਚ ਉਹ ਕੁਛ ਕਹਿੰਦੀ ਨਹੀਂ ਨਾ ਹੈਗੀ, ਤਾਂ ਕਰਕੇ ਅਸੀਂ ਬਸ ਕੰਮ ਵਿੱਚ ਵਿਚਾਲੇ ਛੱਡ ਕੇ ਜਦ ਨੂੰ ਮੰਮੀ ਨੇ ਰੋਟੀ ਬਣਾ ਲਈ ਸੀ, ਫਿਰ ਅਸੀਂ ਲੱਗੇ ਸੀ ਰੋਟੀ ਖਾਣ। ਮੰਮੀ ਕਹਿੰਦੇ ਪਹਿਲਾਂ ਰੋਟੀ ਖਾ ਲਓ ਵੀ ਫਿਰ ਜਿਹੜਾ ਰਹਿ ਗਿਆ ਕੰਮ ਉਹ ਲੱਗੇ ਰਹੋ ਤੁਸੀਂ, ਕਿਉਂਕਿ ਬਾਹਰ ਦਾ ਕੰਮ ਹੈਗਾ ਸੀ ਜੀ ਕਾਫੀ ਜ਼ਿਆਦਾ। ਉਹਦੇ ਕਰਕੇ ਫਿਰ ਸਾਨੂੰ ਆਏਂ ਸੀ ਵੀ ਟਾਈਮ ਕਾਫੀ ਲੱਗ ਜਾਣਾ, ਕਿਉਂਕਿ ਅਸੀਂ ਸਵੇਰੇ ਵੀ ਥੋੜ੍ਹਾ ਜਿਹਾ ਲੱਗ ਗਏ ਸੀ, ਮੈਨੂੰ ਲੱਗਦਾ ਸਾਢੇ ਕੁ ਸੱਤ ਵਜੇ, ਸੱਤ ਸਾਢੇ ਸੱਤ ਵਜੇ ਲੱਗ ਗਏ ਸੀਗੇ। ਬਸ ਹੁਣ ਇਹ ਇੱਥੇ ਆਏ ਸੀ ਰੋਟੀ ਖਾਣ ਵੀ ਰੋਟੀ ਖਾ ਲਈਏ, ਫਿਰ ਬਾਕੀ ਦਾ ਕਰਦੇ ਹਾਂ ਜੀ ਬਾਅਦ ਵਿੱਚ। ਕੁਛ ਤੁਹਾਨੂੰ ਪਤਾ ਹੀ ਆ ਵੀ ਕੰਮ ਕਰਦਿਆਂ ਨੂੰ ਜੀ ਭੁੱਖ ਵੀ ਕਹਿੰਦੇ ਵੀ ਜ਼ਿਆਦਾ ਲੱਗਦੀ ਹੈ, ਹੈ ਨਾ। ਉਹਦੇ ਕਰਕੇ ਬਸ ਅੱਜ ਬਣਾਈ ਸੀ ਸਬਜ਼ੀ ਬੈਂਗਣ, ਘਰੋਂ ਹੀ ਜਿਹੜੇ ਲੱਗੇ ਹੋਏ ਲੱਗੇ ਹੋਏ ਨੇ ਉਹੀ ਤੋੜੇ ਸੀਗੇ, ਉਹਨਾਂ ਦੀ ਬਣਾਈ ਸੀ ਸਬਜ਼ੀ। ਬਸ ਮੰਮੀ ਚੁੱਲ੍ਹੇ 'ਤੇ ਬਣਾ ਰਹੇ ਸੀ, ਇੱਥੇ ਨਾ ਥੋੜ੍ਹੀ ਛਾਂ ਸੀਗੀ, ਅਸੀਂ ਬਸ ਮਾਂ ਪੁੱਤ ਇੱਥੇ ਬਹਿ ਗਏ ਸੀ, ਕਿਉਂਕਿ ਫਤਿਹ ਨੂੰ ਜ਼ਿਆਦਾਤਰ ਇਹ ਹੋ ਜਾਂਦਾ ਵੀ ਮੰਮਾ ਤੁਹਾਡੇ ਨਾਲ ਖਾਣੀ, ਕਿਉਂਕਿ ਜੀ ਇੱਥੋਂ ਇਹ ਸੀ ਵੀ ਪਾਥੀਆਂ ਦਾ ਜਿਹੜਾ ਚੱਕ ਚਕਈਆ ਜਿਹਾ ਕਰਨ ਵਾਲਾ ਸੀਗਾ, ਤੁਸੀਂ ਦੇਖਿਆ ਹੀ ਆ ਨਾ ਵੀ ਕਿੰਨਾ ਗਾਹ ਪਿਆ ਪਿਆ ਸੀ ਸਾਰਾ। ਇਹ ਜਿਹੜੀ ਆਪਣੇ ਭੈਣ ਨੇ ਪੱਥੀਆਂ ਸੀਗੀਆਂ ਪਾਥੀਆਂ, ਇਹ ਹੈਗੀਆਂ ਸੀ ਉਹਦੀਆਂ, ਉਹ ਹਜੇ ਲੈ ਕੇ ਨਹੀਂ ਸੀ ਗਈ, ਅਸੀਂ ਆਪਦੀਆਂ ਲੈ ਲਈਆਂ ਸੀ। ਇੱਧਰੋਂ ਅਸੀਂ ਫਿਰ ਸਾਰਾ ਹੀ ਮਤਲਬ ਜੋ ਵੀ ਚੱਕ ਚਕਈਆ ਕਰਨ ਵਾਲਾ ਹੈਗਾ ਸੀ, ਕੂੜਾ ਕਾੜਾ ਜੋ ਵੀ ਹੈਗਾ ਸੀ, ਉਹ ਬਹੁਤ ਸਾਰੇ ਟੋਕਰੇ ਸੀਗੇ ਚੱਕਣ ਵਾਲੇ, ਉਹ ਚੱਕ ਕੇ ਫਤਿਹ ਦੇ ਪਾਪਾ ਨੇ ਚਲੋ ਨਾਲ ਦੀ ਨਾਲ ਸਿੱਟ ਲਏ ਸੀਗੇ। ਮੈਂ ਨਾਲ ਇਹ ਸੀਗਾ ਵੀ ਮੈਂ ਨਾਲ ਦੀ ਨਾਲ ਸੁੰਬਰ ਲਿਆ ਸੀ ਨਾਲ, ਫਿਰ ਕੁਛ ਉਹਨਾਂ ਨੇ ਭਰ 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 ਟੋਕਰੇ ਫਿਰ ਉਹਨਾਂ ਉਹਨਾਂ ਨੂੰ ਚੁਕਵਾਤੇ ਸੀਗੇ।
ਤੁਹਾਨੂੰ ਪਤਾ ਹੀ ਆ ਨਾ ਵੀ ਇਕੱਲੇ ਦਾ ਤਾਂ ਇਹ ਕੰਮ ਹੈ ਨਹੀਂ ਸੀ ਕੁਛ। ਇਹ ਹੋ ਜਾਂਦਾ ਵੀ ਜਿਹੜਾ ਐਵੇਂ ਜ਼ੋਰ ਭਾਰ ਜੇ ਵਾਲਾ ਇਹ ਹੈ ਨਾ, ਉਹ ਤਾਂ ਵੈਸੇ ਵੀ ਔਖਾ ਹੋ ਜਾਂਦਾ ਏ। ਇੱਥੇ ਚੱਲਦੀ ਸੀ ਨਾਲ ਦੀ ਨਾਲ ਪਾਣੀ ਦੀ ਸਰਵਿਸ, ਭਾਂਡੇ ਵੀ ਕੋਲੇ ਪਏ ਸੀ। ਸਾਨੂੰ ਇਹ ਸੀ ਸੀਗਾ ਵੀ ਚਲੋ ਕੋਲ ਹੁੰਦੇ ਹੁੰਦੇ ਨਾ ਵੀ ਇਹਨੂੰ ਜਿਹੜਾ ਕੋਈ ਹੋਰ ਹੈਗਾ ਸੀ ਕੂੜਾ ਕਰਕਟ ਜਿਹਾ ਵੀ ਉਹਨੂੰ ਅੱਗ ਲਗਾ ਦਈਏ। ਹੁਣ ਜਿਵੇਂ ਮੌਸਮ ਦਾ ਥੋੜ੍ਹਾ ਜਿਹਾ ਹਜੇ ਉਹ ਰਹਿੰਦਾ, ਫਿਰ ਇਹ ਸੀਗਾ ਵੀ ਆਪਣੇ ਜਿਵੇਂ ਇੱਥੇ ਨਾ ਡੱਗ 'ਤੇ ਬਾਲਣ ਪਿਆ ਏ, ਵੀ ਕਿਤੇ ਹਵਾ ਨਾਲ ਕਿਤੇ ਇੱਧਰ ਉੱਧਰ ਨਾ ਹੋ ਜਾਵੇ, ਹੋਰੇ ਕਿਤੇ ਚੰਗਾ ਕਰਦੇ ਕਰਦੇ ਛਿੱਤਰ ਖਾ ਲਈਏ। ਨਹੀਂ ਜੀ, ਛਿੱਤਰਾਂ ਵਾਲੀ ਤਾਂ ਚਲੋ ਕੋਈ ਨਹੀਂ ਹੈਗਾ, ਪਰ ਇਹ ਸੀਗਾ ਨਾ ਵੀ ਨੁਕਸਾਨ ਵੀ ਆਪਦਾ ਹੀ ਆ। ਬਸ ਉਹਦਾ ਆਪਣਾ ਸਾਰਾ ਕੰਪਲੀਟ ਹੋ ਗਿਆ ਸੀ, ਸਾਰਾ ਕਾ ਕੂੜਾ ਕਰਕਟ ਸਭ ਚੱਕ ਕੇ ਫਿਨਿਸ਼ ਕਰਕੇ ਐਨ ਸਾਫ਼ ਸੁਥਰਾ ਹੋ ਗਿਆ ਸੀ ਪੂਰਾ ਐਨ ਵਧੀਆ। ਕਿਉਂਕਿ ਜੀ ਅੱਜ ਤਾਂ ਕਹਿੰਦੇ ਹੁੰਦੇ ਨੇ ਵੀ ਮਿੱਟੀ ਨਾਲ ਮਿੱਟੀ ਹੋਏ ਰਹੇ ਹਾਂ, ਪਰ ਉੱਧਰ ਦਾ ਬਸ ਕਰਕੇ ਫਿਰ ਆ ਗਏ ਸੀ ਅੰਦਰ। ਫਿਰ ਮੈਂ ਬਾਅਦ ਵਿੱਚ ਅੰਦਰ ਦਾ ਕੀਤਾ ਸੀ, ਥੋੜ੍ਹਾ ਹੋ ਗਈ ਸੀ ਲੇਟ, ਕਿਉਂਕਿ ਉੱਥੇ ਕਈ ਘੰਟੇ ਲੱਗ ਗਏ ਸੀ ਜਿਵੇਂ ਸਵੇਰ ਦੇ ਲੱਗੇ ਹੋਇਆਂ ਕਰਕੇ। ਬਸ ਮੈਂ ਸਿਰ ਨਹਾ ਕੇ ਹਟੀ ਸੀ, ਉਦੋਂ ਹੀ ਫਤਿਹ ਕਹਿੰਦਾ ਮੰਮਾ ਮੈਨੂੰ ਪੂੜੇ ਬਣਾ ਦਿਓ। ਮੈਂ ਲੱਗ ਹਾਂਜੀ, ਬਸ ਮੈਂ ਉਹ ਕਰਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਕੁਛ ਦੇਰ ਰੈਸਟ ਕਰਦੇ ਹਾਂ। ਇੱਥੇ ਫਿਰ ਮੈਂ ਲੱਗ ਗਈ ਸੀ ਪੂੜੇ ਬਣਾਉਣ। ਬਸ ਮੇਰੇ ਇੱਕ ਦੋ ਕੁ ਹੀ ਰਹਿੰਦੇ ਸੀ, ਉਹਨਾਂ ਨੂੰ ਨਾਲ ਦੀ ਨਾਲ ਮੈਂ ਫੜਾਤੇ ਸੀਗੇ, ਮੈਂ ਕਿਹਾ ਵੀ ਤੁਸੀਂ ਨਾਲ ਦੀ ਨਾਲ ਖਾ ਲਓ। ਵੀ ਫਿਰ ਇਹ ਹੋ ਜਾਂਦਾ ਜੀ ਵੀ ਕੁਛ ਤਾਂ ਇਹ ਹੋ ਜਾਂਦਾ ਵੀ ਗਰਮ ਚੀਜ਼ ਹੀ ਸਵਾਦ ਲੱਗਦੀ ਆ ਹੈ ਨਾ, ਕੁਛ ਐਂ ਹੋ ਜਾਂਦਾ ਇਹਨਾਂ ਨੂੰ ਵੀ ਬਣਾਉਂਦੇ ਬਣਾਉਂਦੇ ਨਾ ਟਾਈਮ ਲੱਗ ਜਾਂਦਾ, ਕਿਉਂਕਿ ਆਪਾਂ ਆਮ ਜਿਵੇਂ ਰੋਟੀ ਬਣਾਉਂਦੇ ਉਹਨੂੰ ਥੋੜ੍ਹਾ ਘੱਟ ਟਾਈਮ ਲੱਗਦਾ, ਪਰ ਇਹਨਾਂ ਨੂੰ ਥੋੜ੍ਹਾ ਜਿਹਾ ਵੱਧ ਟਾਈਮ ਲੱਗ ਜਾਂਦਾ। ਉਸ ਤੋਂ ਬਾਅਦ ਬਣਾਈ ਫਿਰ ਆਪਾਂ ਸ਼ਾਮ ਦੀ ਰੋਟੀ, ਕਿਉਂਕਿ ਜੀ ਇਹ ਸਾਰਾ ਬਲੌਗ ਨਾ ਐਤਵਾਰ ਦਾ ਏ। ਬਸ ਸ਼ਾਮ ਨੂੰ ਸਵੇਰ ਵਾਲੀ, ਹਾਂਜੀ ਸਵੇਰ ਵਾਲੀ ਸਬਜ਼ੀ ਪਈ ਸੀ ਆਪਣੇ, ਬਸ ਫੁਲਕੇ ਬਣਾਉਣੇ ਸੀਗੇ। ਉਹ ਫਿਰ ਇਹ ਸੀ ਵੀ ਚੁੱਲ੍ਹੇ 'ਤੇ ਹੀ ਬਣਾ ਲਏ। ਚੁੱਲ੍ਹੇ 'ਤੇ ਬਣਾ ਕੇ ਨਾਲ ਇਹ ਹੋ ਜਾਂਦਾ ਵੀ ਚਲੋ ਜਿਵੇਂ ਦੁੱਧ ਵਗੈਰਾ ਕੁਛ ਗਰਮ ਕਰਨਾ ਹੈ ਹੈ ਨਾ, ਉਹ ਕਰ ਲਿਆ ਸੀ। ਨਹੀਂ ਸੱਚੋ ਹਾਂ ਭੁੱਲ ਗਈ ਮੈਨੂੰ, ਇਹ ਨਹੀਂ ਜੀ ਦਿਮਾਗ 'ਚ ਹੈਗਾ। ਦਾਲ ਮਿਕਸ ਬਣਾਈ ਸੀਗੀ ਚੁੱਲ੍ਹੇ 'ਤੇ, ਉਹਦੇ ਕਰਕੇ ਹੀ ਫਿਰ ਫੁਲਕੇ ਬਣਾਏ ਸੀ। ਮੈਨੂੰ ਅਸਲ ਦੇ ਵਿੱਚ ਨਾ ਦਿਮਾਗ 'ਚ ਨਹੀਂ ਰਹੀ, ਜਿਵੇਂ ਹੁਣ ਐਤਵਾਰ ਦਾ ਸੀ ਨਾ ਇਹ ਬਲੌਗ, ਉਹਦੇ ਕਰ ਫਿਰ ਇੱਥੇ ਮੈਂ ਲੱਗੀ ਸੀ ਦਾਲ ਨੂੰ ਤੜਕਾ ਲਗਾਉਣ, ਕਿਉਂਕਿ ਦਾਲ ਬਾਹਰ ਬਣਾ ਲਈ ਸੀ। ਕੁਛ ਚੁੱਲ੍ਹੇ ਵਾਲੀ ਦਾ ਵੀ ਟੇਸਟ ਅਲੱਗ ਹੀ ਰਹਿੰਦਾ ਹੈ ਨਾ, ਵੀ ਇਹ ਸਵਾਦ ਟੇਸਟੀ ਵੀ ਬਣਦੀ ਆ ਅਤੇ ਨਾਲ ਜਿਹੜੀ ਉਹਦਾ ਰਿੱਝਣ ਦਾ ਪ੍ਰੋਸੈਸ ਆ ਉਹ ਵੀ ਜ਼ਿਆਦਾ ਵਧੀਆ ਰਿੱਝਦੀ ਹੈ, ਕਿਉਂਕਿ ਉਹਦੀ ਕੁੱਕਰ ਦੇ ਵਿੱਚ ਨਾ ਜਿਹੜੀ ਆਪਾਂ ਬਣਾਉਂਦੇ ਉਹ ਜਿਵੇਂ ਦਾਲ ਵਗੈਰਾ ਬਣਾਉਂਦੇ ਆਪਾਂ ਮਿਕਸ, ਉਹ ਥੋੜ੍ਹੀ ਜਿਹੀ ਫੁੱਲ ਜੇ ਜਾਂਦੀ ਆ ਹੈ ਨਾ। ਜਿਹੜੀ ਇਹ ਆ ਇਹ ਫੁੱਲਦੀ ਨਹੀਂ ਹੈਗੀ, ਮਤਲਬ ਐਨ ਰਿੱਝ ਰਿੱਝ ਜੇ ਉਹ ਹੋ ਜਾਂਦੀ ਆ, ਵੀ ਇਹਦਾ ਟੇਸਟ ਦਾ ਫਰਕ ਹੁੰਦਾ।
ਕਿਉਂਕਿ ਜੀ ਜਿਹੜੇ ਚੁੱਲ੍ਹੇ 'ਤੇ ਬਣਾਉਂਦੇ ਨੇ ਨਾ, ਉਹਨਾਂ ਨੂੰ ਪਤਾ ਹੈ ਵੀ ਜਿਵੇਂ ਹੁਣ ਜ਼ਿਆਦਾਤਰ ਲੋਕ ਕੁੱਕਰ 'ਚ ਬਣਾਉਂਦੇ ਨੇ, ਚਲੋ ਉਹਨਾਂ ਨੂੰ ਤਾਂ ਆਪਾਂ ਕੀ, ਬਾਕੀ ਹਰ ਇੱਕ ਦਾ ਜੀ ਆਪਦਾ ਲੋਟ ਆ ਨਾ। ਪਰ ਇਹ ਹੁੰਦਾ ਵੀ ਜਿਵੇਂ ਕਿਸੇ ਬੰਦੇ ਨੂੰ ਜ਼ਿਆਦਾ ਕੁੱਕਰ ਵਾਲੀਆਂ ਪਸੰਦ ਕਰਦੇ ਨੇ, ਕੋਈ ਕਰਦਾ ਏ ਨਾ ਚੁੱਲ੍ਹੇ ਦੀਆਂ। ਜਿਵੇਂ ਆਪਾਂ ਦਾਲ ਸਬਜ਼ੀ ਚੁੱਲ੍ਹੇ 'ਤੇ ਬਣਾਉਂਦੇ ਹਾਂ, ਉਹ ਜ਼ਿਆਦਾ ਸਵਾਦ ਲੱਗਦੀ ਆ। ਇਹ ਹੈਗੀ ਸੀ ਨੈਕਸਟ ਡੇ ਦੀ, ਕਿਉਂਕਿ ਸ਼ਾਮ ਤੱਕ ਜੀ ਮੈਂ ਇੰਨੀ ਜ਼ਿਆਦਾ ਥੱਕ ਗਈ ਸੀ ਨਾ, ਮੇਰੇ ਸਰੀਰ ਦੇ ਵਿੱਚ ਬਿਲਕੁਲ ਵੀ ਐਂ ਜਾਨ ਨਹੀਂ ਸੀ ਰਹੀ, ਕਿਉਂਕਿ ਫਿਰ ਵੀ ਟਾਈਮ ਨੌ ਸਾਢੇ ਨੌ ਹੋ ਗਏ ਸੀ ਪੈਂਦਿਆਂ ਕਰਦਿਆਂ ਨੂੰ, ਸਾਢੇ ਕੁ ਨੌ, ਹਾਂਜੀ, ਸਾਢੇ ਨੌ ਦਸ ਵੈਸੇ ਹੀ ਵੱਜ ਜਾਂਦੇ ਹੁੰਦੇ ਨੇ ਬਸ। ਫਿਰ ਉਹਦੇ ਕਰਕੇ ਹਿੰਮਤ ਜਿਹੀ ਹੈ ਨਹੀਂ ਸੀ, ਤਾਂ ਇੰਨੀ ਬੁਰੀ ਹੋਈ ਵੀ ਸਵੇਰੇ ਉੱਠੇ ਤਾਂ ਮੌਸਮ ਰਾਤ ਨੂੰ ਖਰਾਬ ਹੋਣ ਕਰਕੇ ਲਾਈਟ ਨਹੀਂ ਸੀ। ਬਸ ਇੰਨੀ ਦਿਮਾਗ 'ਤੇ ਟੈਨਸ਼ਨ ਜਿਹੀ ਹੋਈ ਵੀ ਹਾਏ ਪ੍ਰੈਸ ਵੀ ਨਹੀਂ ਰਾਤ ਕਰੇ ਹੈਗੇ ਵੀ ਅਤੇ ਅੱਜੇ ਹੀ ਲਾਈਟ ਚਲੇ ਗਈ। ਕੁਛ ਇਹ ਸੀ ਵੀ ਹੁਣ ਜਿਵੇਂ ਨਾ ਜਨਰੇਟਰ ਘੱਟ ਚਲਾਉਂਦੇ ਕਰਕੇ ਫਿਰ ਉਹ ਥੋੜ੍ਹਾ ਜਿਹਾ ਕਈ ਵਾਰੀ ਸਟਾਰਟ ਨਹੀਂ ਹੁੰਦਾ ਹੈਗਾ, ਉਹ ਚੀਜ਼ ਦਾ ਚੱਕਰ ਪੈ ਗਿਆ। ਪਰ ਇੰਨਾ ਸੀ ਵੀ ਚਲੋ ਲਾਈਟ ਆ ਗਈ ਫਾਈਨਲੀ, ਜਦ ਨੂੰ ਉਹਨੇ ਤਿਆਰ ਹੋਣ ਲੱਗਣਾ ਸੀ। ਵੀ ਅੱਜ ਤਾਂ ਜਾਣੀ ਰੱਬ ਨੇ ਬਸ ਕੋਲ ਖੜ੍ਹ ਕੇ ਹੀ ਸੁਣ ਲਈ। ਮੈਨੂੰ ਤਾਂ ਇੰਨੀ ਹੋਈ ਪਈ ਸੀ, ਮੈਂ ਕਿਹਾ ਮੈਂ ਕਹਿਣਗੇ ਮੇਰੀ ਵਜ੍ਹਾ ਨਾਲ ਮੁੰਡੇ ਦੀ ਛੁੱਟੀ ਨਾ ਹੋ ਜਾਵੇ, ਹੈ ਨਾ। ਆਹ ਦੇਖੋ, ਜਿਵੇਂ ਹੁਣ ਵੀ ਨਾ ਕਾਫੀ ਬੱਦਲ ਜਿਹੇ ਹੋਏ ਹੋਏ ਨੇ, ਮੀਂਹ ਥੋੜ੍ਹਾ ਥੋੜ੍ਹਾ ਹੋ ਗਿਆ ਸੀ। ਰਾਤ ਨੂੰ ਤਾਂ ਜਾਣੀ ਇਹ ਸੀ ਵੀ ਕਾਫੀ ਹਨੇਰੀ ਵੀ ਸੀ ਅਤੇ ਬਿਜਲੀ ਬਹੁਤ ਲਸ਼ਕਦੀ ਸੀ ਅਤੇ ਕੁਛ ਵੀ ਮੀਂਹ ਤਾਂ ਖੈਰ ਥੋੜ੍ਹਾ ਹੈ ਜਾਣੀ ਹੈਗਾ ਸੀ, ਇੰਨਾ ਜ਼ਿਆਦਾ ਨਹੀਂ ਸੀ, ਪਰ ਹੁਣ ਦਿਨ ਦੇ ਵਿੱਚ ਵੀ ਨਾ ਕਾਫੀ ਬੱਦਲਵਾਈ ਹੋਈ ਹੋਈ ਸੀ ਅਤੇ ਨਾਲ ਥੋੜ੍ਹਾ ਥੋੜ੍ਹਾ ਮੀਂਹ ਵੀ ਉਤਰਿਆ ਸੀ ਸਵੇਰ ਤੋਂ। ਜਿਵੇਂ ਹੁਣ ਆਹ ਤੁਸੀਂ ਦੇਖ ਸਕਦੇ ਹੋ ਨਾ ਵੀ ਮੀਂਹ ਜਿਹਾ ਉਤਰ ਗਏ ਉਤਰਿਆ ਆਇਆ ਸੀ ਸਵੇਰੇ ਹੀ, ਕਿਉਂਕਿ ਅੱਜ ਵਿਹੜਾ ਵੀ ਨਹੀਂ ਸੀ ਸਾਫ਼ ਕਰ ਹੋਇਆ। ਉਹੀ ਸੀਗਾ ਜਿਵੇਂ ਪੱਤੇ ਰਾਤ ਹਵਾ ਚੱਲਣ ਕਰਕੇ ਵੀ ਕਾਫੀ ਖਿੰਡੇ ਖੁੰਡੇ ਜਿਹੇ ਹੋਏ ਸੀਗੇ। ਫਤਿਹ ਦੀ ਵੀ ਬਸ ਇਹ ਸੀਗਾ ਵੀ ਐਵੇਂ ਹੀ ਚਲੋ ਇਹ ਹੋ ਜਾਂਦਾ ਹੈ ਨਾ ਵੀ ਵੈਨਾਂ 'ਚ ਜਾਣ ਕਰਕੇ ਬੱਚਿਆਂ ਦਾ ਚਲੋ ਸੌਖਾ ਹੋ ਜਾਂਦਾ। ਫਤਿਹ ਦੇ ਪਾਪਾ ਥੋੜ੍ਹਾ ਜਿਹਾ ਉਹ ਚਲੇ ਜਾਂਦੇ ਨੇ, ਉਦੋਂ ਤਾਂ ਜਾਣੀ ਮੀਂਹ ਆਇਆ ਨਹੀਂ ਸੀ, ਪਰ ਮੈਂ ਉਹਨਾਂ ਨੂੰ ਫੋਨ ਕਰਕੇ ਜਦ ਗੱਲ ਹੋਈ ਸੀ, ਕਹਿੰਦੇ ਮੈਨੂੰ ਅੱਧੇ ਕੁ ਰਾਹ ਤੋਂ ਜਾਣੀ ਆ ਗਿਆ ਸੀ ਮੀਂਹ, ਵੀ ਹੋ ਗਏ ਸੀ ਥੋੜ੍ਹੇ ਜਿਹੇ ਕੱਪੜੇ ਗਿੱਲੇ ਮੀਂਹ ਕਰਕੇ ਜੀ। ਫਿਰ ਇੱਥੇ ਹੈਗਾ ਸੀ ਚਾਰ ਕੁ ਵਜੇ ਦਾ, ਤਿੰਨ ਚਾਰ ਕੁ ਵਜੇ ਦਾ ਟਾਈਮ। ਅੱਜ ਤਾਂ ਜੀ ਸਾਰੀ ਦਿਹਾੜੀ ਉਹ ਜਾਣੀ ਇੱਦਾਂ ਰਿਹਾ ਏ ਵੀ ਮੀਂਹ ਕਦੇ ਆ ਜਾਂਦਾ ਸੀ, ਕਦੇ ਹਟ ਜਾਂਦਾ ਸੀ। ਇਹ ਸੀ ਵੀ ਕੋਈ ਕੰਮ ਕਾਰ ਜਿਹਾ ਨਹੀਂ ਹੋਇਆ ਹੈਗਾ, ਜਿਵੇਂ ਕੱਪੜੇ ਵਗੈਰਾ ਧੋਣੇ ਸੀ, ਉਹ ਵੀ ਫਿਰ ਮਿਸ ਕਰਤੇ ਸੀਗੇ, ਕਿਉਂਕਿ ਮੌਸਮ ਨਹੀਂ ਸੀ ਸਾਫ਼। ਮੌਸਮ ਦਾ ਇਹ ਸੀ ਜੀ ਕਦੇ ਮੀਂਹ ਆ ਜਾਂਦਾ ਸੀ, ਕਦੇ ਹਟ ਧੁੱਪ ਹੋ ਜਾਂਦੀ ਸੀ। ਫਿਰ ਇੱਥੇ ਸ਼ਾਮ ਦਾ ਟਾਈਮ ਸੀਗਾ ਚਾਰ ਕੁ ਵਜੇ, ਫਿਰ ਜਾਣੀ ਇਹ ਸੀ ਵੀ ਕੱਲ੍ਹ ਵਾਲੀ ਦਾਲ ਤਾਂ ਪਈ ਸੀ ਜਿਹੜੀ ਕੱਲ੍ਹ ਚੁੱਲ੍ਹੇ 'ਤੇ ਬਣਾਈ ਸੀ, ਕਿਉਂਕਿ ਤੁਹਾਨੂੰ ਪਤਾ ਨਾ ਵੀ ਜੇ ਚੁੱਲ੍ਹੇ 'ਤੇ ਬਣਾਉਂਦੇ ਨਾ ਥੋੜ੍ਹਾ ਫਰਕ ਪੈ ਜਾਂਦਾ ਹੁੰਦਾ, ਮਤਲਬ ਆਲਰੇਡੀ ਥੋੜ੍ਹੀ ਬਹੁਤੀ ਵੱਧ ਬਣੀ ਜਾਂਦੀ ਆ। ਕੁਛ ਮਿਕਸ ਦਾਲ ਦਾ ਵੈਸੇ ਵੀ ਹੁੰਦਾ। ਫਿਰ ਮੈਂ ਕੁਛ ਦਾਲ ਪਈ ਸੀ, ਨਾਲ ਬਣਾਉਣ ਲੱਗੀ ਸੀ ਪਨੀਰ ਭੁਰਜੀ।
ਮੈਂ ਕਿਹਾ ਵੀ ਚਲੋ ਪਨੀਰ ਭੁਰਜੀ ਬਣਾ ਲੈਂਦੇ ਹਾਂ, ਪਨੀਰ ਪਨੀਰ ਮੇਰਾ ਬਣਾ ਕੇ ਰੱਖਿਆ ਪਿਆ ਸੀ। ਕੁਛ ਇਹ ਆ ਜੀ ਵੀ ਦਾਲ ਦੇ ਨਾਲ ਪਨੀਰ ਭੁਰਜੀ ਦੀ ਸਬਜ਼ੀ ਬਣਾਈ ਹੋਈ ਹੋਵੇ ਨਾ, ਉਹ ਟੇਸਟੀ ਵੀ ਬਹੁਤ ਲੱਗਦੀ ਹੈ, ਕਿਉਂਕਿ ਦੋਨਾਂ ਚੀਜ਼ਾਂ ਦਾ ਵਧੀਆ ਕੰਬੀਨੇਸ਼ਨ ਹੋ ਜਾਂਦਾ ਨਾ। ਨਾਲ ਹੀ ਮੇਰੇ ਚੁੱਲ੍ਹੇ 'ਤੇ ਬਸ ਇੱਕ ਦੋ ਕੁ ਹੋਰ ਸੀ ਕੰਮ ਕਰਨ ਵਾਲੇ, ਮੈਂ ਉਹ ਲੱਗੀ ਹੋਈ ਸੀ ਕਰਕੇ। ਰੋਟੀ ਮੈਂ ਪਹਿਲਾਂ ਬਣਾ ਲਈ ਸੀ, ਕਿਉਂਕਿ ਮੈਨੂੰ ਇਹ ਸੀ ਵੀ ਦਾਲ ਦਾ ਸਿਰਫ ਤੜਕਾ ਲਗਾਉਣ ਤੋਂ ਰਹਿੰਦਾ ਸੀ। ਨਾਲੇ ਮੈਂ ਦਾਲ ਰੱਖ ਲਈ ਸੀ, ਮੈਂ ਕਿਹਾ ਵੀ ਚਲੋ ਦਾਲ ਗਰਮ ਹੋ ਜੂਗੀ, ਵੀ ਨਾਲ ਦੀ ਨਾਲ ਮੇਰਾ ਤੜਕਾ ਲੱਗ ਜੂਗਾ, ਵੀ ਬਣਾ ਕੇ ਬਸ ਜਦੇ ਰੋਟੀ ਖਾਣ ਦਾ ਹੀ ਕੰਮ ਰਹਿੰਦਾ ਸੀ। ਬਾਕੀ ਜਿਹੜੇ ਥੋੜ੍ਹੇ ਬਹੁਤੇ ਜਿਵੇਂ ਸ਼ਾਮ ਨੂੰ ਹੁੰਦੇ ਨੇ ਕੰਮ ਕਰਨ ਵਾਲੇ, ਉਹ ਮੇਰੇ ਸਾਰੇ ਹੋਏ ਪਏ ਸੀ। ਬਸ ਜੀ, ਹੁਣ ਆਪਾਂ ਇੱਥੇ ਹੀ ਕਰਦੇ ਹਾਂ ਬਲੌਗ the and, ਫਿਰ ਖਾਂਦੇ ਹਾਂ ਜੀ ਰੋਟੀ। Okay, bye, take care. Channel subs.